ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਨਾ ਮਿਲਾ ਰਿਹਾ ਮੈਂ ਹੋਮੋਪੈਥਿਕ ਦੇ ਘੈਂਟ ਡਾਕਟਰ ਸਾਹਿਬ ਨਾਲ, ਤੇ ਨਾਲ ਉਹਨਾਂ ਨੇ ਲਿਖੀ ਹੋਈ ਹੈ ਨੀਲੇ ਘੋੜੇ ਤੇ, ਦਸਵੇਂ ਪਾਤਸ਼ਾਹ ਜੀ ਦਾ ਨੀਲੇ ਘੋੜੇ ਤੇ ਕਵਿਤਾ ਲਿਖੀ ਹੈ, ਜੋ ਆਪਣੇ ਡਾਕਟਰ ਸਾਹਿਬ ਸੁਣਾਉਣਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੁਣ ਤੁਸੀਂ ਹੋ ਜਾਓ, ਆ ਜਾ ਸੇਵਕ ਵੀਰੇ ਨੇੜੇ ਮਾੜਾ ਜਿਹਾ।
ਓ ਨੀਲਾ ਏ ਜਾਂਦਾ ਮੇਰੇ ਗੋਬਿੰਦ ਦਾ, ਜਾਵੇ ਪੈਲਾਂ ਪਾਉਂਦਾ ਨੀਲਾ ਗੋਬਿੰਦ ਦਾ। ਓ ਨੀਲਾ ਏ ਜਾਂਦਾ ਮੇਰੇ ਗੋਬਿੰਦ ਦਾ, ਜਾਵੇ ਪੈਲਾਂ ਪਾਉਂਦਾ ਨੀਲਾ ਗੋਬਿੰਦ ਦਾ। ਜਦ ਨੀਲੇ ਨੂੰ ਕਰਨ ਇਸ਼ਾਰਾ, ਝੱਟ ਹੋ ਜਾਏ ਤੇਜ਼ ਤਰਾਰਾ।
ਜਦ ਨੀਲੇ ਨੂੰ ਕਰਨ ਇਸ਼ਾਰਾ,
ਝੱਟ ਹੋ ਜਾਏ
ਤੇਜ਼ ਤਰਾਰਾ।
ਪੱਬਾਂ ਭਾਰ ਹੋ ਪੂਛ ਹਿਲਾਂਦਾ ਮੇਰੇ ਗੋਬਿੰਦ ਦਾ। ਓ ਨੀਲਾ ਏ ਜਾਂਦਾ ਮੇਰੇ
ਗੋਬਿੰਦ ਦਾ।
ਠੁਮਕ ਠੁਮਕ ਕਰ ਜਾਂਦਾ ਨੀਲਾ
ਗੋਬਿੰਦ ਦਾ।
ਜਦ ਨੀਲੇ ਤੇ ਕਰਨ ਸਵਾਰੀ, ਚੜ੍ਹ ਜਾਏ ਨੀਲੇ ਨੂੰ ਖੁਮਾਰੀ। ਜਦ ਨੀਲੇ ਤੇ ਕਰਨ ਸਵਾਰੀ, ਚੜ੍ਹ ਜਾਏ ਨੀਲੇ ਨੂੰ ਖੁਮਾਰੀ। ਖੁਸ਼ੀ ਚ ਭੰਗੜੇ ਪਾਉਂਦਾ ਨੀਲਾ ਗੋਬਿੰਦ ਦਾ। ਓ ਨੀਲਾ ਏ ਜਾਂਦਾ ਮੇਰੇ ਗੋਬਿੰਦ ਦਾ। ਠੁਮਕ ਠੁਮਕ ਕਰ ਜਾਂਦਾ ਨੀਲਾ
ਗੋਬਿੰਦ ਦਾ।
ਹਵਾ ਨਾਲ ਗੱਲਾਂ ਕਰਦਾ ਜਾਏ, ਹਵਾ ਨਾਲ ਗੱਲਾਂ ਕਰਦਾ ਜਾਏ, ਜੰਗ ਵਿੱਚ ਐਸੇ ਜੌਹਰ ਦਿਖਾਏ, ਜੰਗ ਵਿੱਚ ਐਸੇ ਜੌਹਰ ਦਿਖਾਏ, ਹਵਾ ਨਾਲ ਗੱਲਾਂ ਕਰਦਾ ਜਾਏ। ਤੱਕ ਵੈਰੀ ਵੀ ਘਬਰਾਂਦਾ ਨੀਲਾ ਗੋਬਿੰਦ ਦਾ। ਠੁਮਕ ਠੁਮਕ ਕਰ ਜਾਂਦਾ
ਨੀਲਾ ਗੋਬਿੰਦ ਦਾ।
ਓ ਨੀਲਾ ਏ ਜਾਂਦਾ
ਮੇਰੇ ਗੋਬਿੰਦ ਦਾ।
ਓ ਨੀਲਾ ਏ ਜਾਂਦਾ
ਮੇਰੇ ਗੋਬਿੰਦ ਦਾ।
ਸੱਚਖੰਡ ਦੀ ਜਦ ਕਰੀ ਤਿਆਰੀ, ਨੀਲੇ ਨਾਲ ਪੁਗਾਈ ਯਾਰੀ। ਸੱਚਖੰਡ ਦੀ ਜਦ ਕਰੀ ਤਿਆਰੀ, ਨੀਲੇ ਨਾਲ
ਪੁਗਾਈ ਯਾਰੀ।
ਓ ਸੱਚਖੰਡ ਨੂੰ ਜਾਂਦਾ ਨੀਲਾ
ਗੋਬਿੰਦ ਦਾ।
ਠੁਮਕ ਠੁਮਕ ਕਰ ਜਾਂਦਾ
ਨੀਲਾ ਗੋਬਿੰਦ ਦਾ।
ਓ ਨੀਲਾ ਏ ਜਾਂਦਾ
ਮੇਰੇ ਗੋਬਿੰਦ ਦਾ।
ਆਜੋ ਜਿਸਨੇ ਦਰਸ਼ਨ ਕਰਨੇ, ਸੱਚੇ ਹਿਰਦਿਓਂ ਸਿਮਰਨ ਕਰ ਲੈ। ਆਜੋ ਜਿਸਨੇ ਦਰਸ਼ਨ ਕਰਨੇ, ਸੱਚੇ ਹਿਰਦਿਓਂ ਸਿਮਰਨ ਕਰ ਲੈ। ਦਿਸੂਗਾ ਨੀਲਾ ਜਾਂਦਾ ਮੇਰੇ
ਗੋਬਿੰਦ ਦਾ।
ਉਹ ਨੀਲਾ ਏ ਜਾਂਦਾ
ਮੇਰੇ ਗੋਬਿੰਦ ਦਾ।
ਠੁਮਕ ਠੁਮਕ ਕਰ ਜਾਂਦਾ
ਮੇਰੇ ਗੋਬਿੰਦ ਦਾ।
ਉਹ ਨੀਲਾ ਏ ਜਾਂਦਾ
ਮੇਰੇ ਗੋਬਿੰਦ ਦਾ।
ਉਹ ਨੀਲਾ ਏ ਜਾਂਦਾ ਮੇਰੇ ਗੋਬਿੰਦ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।